ਨਾ ਤੂੰ ਆਵੇਂ ਵਸ ਕਿਤੇ ਸਿਆਣਪੈ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਕੋਈ ਦੁਨੀਆ ਤੇ ਕਿੰਨਾ ਵੀ ਧਨਾਢ ਹੋਵੇ, ਕਿੰਨਾ ਵੀ ਦਾਨ ਕਰਨਾ ਜਾਣਦਾ ਹੋਵੇ, ਕਿੰਨਾ ਵੀ ਦਾਨ ਕਰਦਾ ਹੋਵੇ, ਸਵਾ ਮਣ ਸੋਨਾ ਦਾਨ ਕਰਕੇ ਰੋਟੀ ਖਾਂਦਾ ਹੋਵੇ, ਉਹ ਵੀ ਵਾਹਿਗੁਰੂ ਨੂੰ, ਉਹ ਵੀ ਪਰਮੇਸ਼ਰ ਨੂੰ ਆਪਣੇ ਵੱਸ 'ਚ ਨਹੀਂ ਕਰ ਸਕਦਾ। ਜੇ ਕੋਈ ਬਹੁਤ ਰੂਪ ਬਣਾ ਕੇ ਪਰਮੇਸ਼ਰ ਨੂੰ ਵਸ ਕਰਨਾ ਚਾਹੇ ਤਾਂ ਉਹ ਵੀ ਵਸ ਨਹੀਂ ਕਰ ਸਕਦਾ। ਜੇ ਕੋਈ ਬਹੁਤ ਤੀਰਥ ਯਾਤਰਾ ਕਰੇ ਤਾਂ ਕਹੇ ਮੈਂ ਪਰਮੇਸ਼ਰ ਨੂੰ ਪਾ ਲਵਾਂਗਾ, ਪਰਮੇਸ਼ਰ ਤਾਂ ਭਗਤਾਂ ਦੇ ਵਸ ਹੈ। ਤੇ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦੇ ਬਾਰੇ ਵਿੱਚ ਬੋਲਣ ਦਾ ਸੁਭਾਗ ਮਿਲਣਾ ਮੇਰਾ ਵਡਭਾਗ ਹੈ ਕਿ ਮੈਂ ਭਗਤ ਜੀ ਬਾਰੇ ਬੋਲਣ ਦੇ ਲਈ ਮੈਨੂੰ ਇਸ ਸਭਾ ਨੇ, ਇਸ ਕਮੇਟੀ ਨੇ ਮੈਨੂੰ ਸੱਦਾ ਦਿੱਤਾ। ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦੀ ਤੇ ਸੰਧੂ ਸਾਹਿਬ ਦੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬਹੁਤ ਅੱਛੀ ਬੁੱਕ ਲਿਖੀ ਹੈ, ਨਾਮੇ ਨਰਾਇਣ ਨਾਹੀ ਭੇਦ। ਬਹੁਤ ਇਲੈਬੋਰੇਸ਼ਨਸ ਬਹੁਤ ਕਮਾਲ ਦੀਆਂ ਲਿਖੀਆਂ ਹੋਈਆਂ ਨੇ, ਮੈਂ ਉਹਨਾਂ ਦੀ ਧੰਨਵਾਦੀ ਹਾਂ। ਸਭ ਤੋਂ ਪਹਿਲਾਂ ਮੈਂ ਭਗਤ ਜੀ ਦੇ ਜੀਵਨ ਤੁਹਾਡੇ ਨਾਲ ਸਾਂਝਾ ਕਰਾਂਗੀ। ਭਗਤ ਨਾਮਦੇਵ ਜੀ ਦਾ ਜਨਮ ਬਾਰਾਂ ਸੌ ਸੱਤਰ ਵਿੱਚ ਹੋਇਆ। ਆਪ ਜੀ ਦੀ ਮਾਤਾ ਦਾ ਨਾਮ ਗੋਂਡਾ ਮਾਈ ਸੀ ਤੇ ਆਪ ਜੀ ਦੇ ਪਿਤਾ ਦਾ ਨਾਮ ਦਾਮ ਸ਼ੇਟੀ ਸੀ। ਨਰਸੀ ਬਾਹਮਣੀ ਜ਼ਿਲ੍ਹਾ ਸਤਾਰਾ ਮਹਾਰਾਸ਼ਟਰ ਦੇ ਵਿੱਚ ਆਪ ਜੀ ਨੇ ਉਸ ਜਗ੍ਹਾ ਨੂੰ ਭਾਗ ਲਾਏ, ਉੱਥੇ ਆਪ ਜੀ ਦਾ ਜਨਮ ਹੋਇਆ। ਫਿਰ ਇਹਨਾਂ ਦਾ ਵਿਆਹ, ਇਹਨਾਂ ਦੀ ਧਰਮ ਪਤਨੀ ਬਣੇ ਰਾਜਾ ਬਾਈ ਜੀ। ਫਿਰ ਇਹਨਾਂ ਦੇ ਘਰ ਚਾਰ ਪੁੱਤਰ ਤੇ ਇੱਕ ਬੇਟੀ ਲਿੰਬਾ ਨੇ ਜਨਮ ਲਿਆ। ਭਗਤ ਜੀ ਦੇ ਜਿਹੜੇ ਪੁੱਤਰ ਸੀਗੇ ਉਹਨਾਂ ਦੇ ਨਾਮ ਹੀ ਨਰਾਇਣ, ਮਹਾਦੇਵ, ਗੋਬਿੰਦ ਤੇ ਵਿਠਲ ਸਨ। ਤੇ ਇਹਨਾਂ ਦੀ ਬਾਣੀ ਦੇ ਵਿੱਚ ਵੀ ਸਾਨੂੰ ਇਹ ਚਾਰ ਸ਼ਬਦ ਬਹੁਤ ਮਿਲਦੇ ਨੇ, ਕਿਉਂਕਿ ਉਹਨਾਂ ਦਾ ਸਾਰਾ ਸਰੋਕਾਰ ਪਰਮੇਸ਼ਰ ਦੇ ਨਾਲ ਸੀ। ਤੇ ਤੁਹਾਨੂੰ ਹੁਣੇ ਜਿਵੇਂ ਦੱਸ ਕੇ ਗਏ ਨੇ ਵਿਦਵਾਨ ਸਾਹਿਬ ਤੇ ਭਾਈ ਸਾਹਿਬ ਜਿਨ੍ਹਾਂ ਨੇ ਕਥਾ ਕੀਤੀ ਹੈ, ਉਹਨਾਂ ਨੇ ਵੀ ਇਹਨਾਂ ਦੇ ਪਰਮ ਮਿੱਤਰ ਤਰਲੋਚਨ ਬਾਰੇ ਵੀ ਜਾਣਕਾਰੀ ਦਿੱਤੀ ਹੈ। ਇਹਨਾਂ ਦੇ ਗਿਆਨ ਦੇ ਗੁਰੂ ਗਿਆਨਦੇਵ ਜੀ ਸਨ ਤੇ ਉਸ ਵੇਲੇ ਮੁਹੰਮਦ ਬਿਨ ਤੁਗਲਕ ਦਾ ਸ਼ਾਸਨ ਸੀਗਾ ਤੇ ਇਹਨਾਂ ਦਾ ਕਿੱਤਾ ਕੱਪੜੇ ਦੀ ਛਪਾਈ ਕਰਨਾ ਸੀ। ਇਹ ਕੱਪੜਾ ਛਾਪਦੇ ਸੀਗੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਦੇ ਇਕਾਹਠ ਸ਼ਬਦ ਅੰਕਿਤ ਹਨ। ਤੇ ਇਹਨਾਂ ਨੇ punjab ਦੀ ਧਰਤੀ, ਇਹਨਾਂ ਨੇ ਸਾਰੀ ਉਮਰ ਹਮੇਸ਼ਾ ਹੀ, ਤੁਸੀਂ ਇਹ ਗੱਲ ਦੇ ਹਮੇਸ਼ਾ ਹੀ ਜਾਣਕਾਰ ਹੋ ਕਿ ਕੋਈ ਵੀ ਸੰਤ, ਮਹਾਤਮਾ, ਗੁਰੂ ਇਹ ਤਕਰੀਬਨ ਯਾਤਰਾ ਕਰਦੇ ਹਨ, ਕਿਉਂਕਿ ਇਹਨਾਂ ਦੀ ਮੁਲਾਕਾਤ ਕਰਾਮਾਤ ਹੁੰਦੀ ਹੈ। ਇਹਨਾਂ ਇਹਨਾਂ ਦੀ ਬਾਣੀ ਦੇ ਵਿੱਚ ਤਾਣ ਹੁੰਦਾ ਹੈ ਕਿ they can change your mind, they can change universe, and in this respect ਉਹਨਾਂ ਨੇ ਸਾਰੇ ਭਾਰਤ ਦਾ ਚੱਕਰ ਲਾਇਆ। ਉਹ ਦਿੱਲੀ ਵੀ ਗਏ ਤੇ ਉਹਨਾਂ ਦਾ ਅੰਤਮ ਸਮਾਂ punjab 'ਚ ਘੁਮਾਣ 'ਚ ਗੁਜ਼ਰਿਆ ਤੇ ਤੇਰਾਂ ਸੌ ਪੰਜਾਹ ਨੂੰ ਉਹ ਇੱਥੇ ਹੀ ਸੱਚਖੰਡ ਚਲੇ ਗਏ। ਹੁਣ ਮੈਂ ਮੇਨ ਜਿਹੜੇ ਮੁੱਦੇ ਤੇ ਆਉਂਦੀ ਹਾਂ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਇੱਕ ਵਾਰ ਹਰਖੋਵਾਲ ਵਾਲੇ ਮਹਾਂਪੁਰਖ ਬੈਠੇ ਹੋਏ ਸਨ ਤੇ ਕੋਈ ਰਾਗੀ ਸਿੰਘ ਕੀਰਤਨ ਕਰ ਰਹੇ ਸਨ। ਉਹ ਜਦੋਂ ਕੀਰਤਨ ਕਰਦੇ ਹੋਏ ਇੱਕ ਇੱਕ ਸ਼ਬਦ ਪੜ੍ਹ ਰਹੇ ਸਨ, ਬੇਗਮਪੁਰਾ ਸ਼ਹਿਰ ਕੋ ਨਾਉ। ਬਹੁਤ ਹੀ ਪਿਆਰ ਦੇ ਨਾਲ ਉਹਨਾਂ ਨੇ ਇੱਕ ਸ਼ਬਦ ਪੜ੍ਹਿਆ ਤੇ ਹਰਖੋਵਾਲ ਵਾਲੇ ਸੰਤ ਬਾਬਾ ਜਵਾਲਾ ਸਿੰਘ ਜੀ ਉੱਥੇ ਸਨ। ਬਾਬਾ ਮਨਜੀਤ ਸਿੰਘ ਜੀ ਇਹ ਕਥਾ ਸੁਣਾਉਂਦੇ ਹੁੰਦੇ ਹਨ ਕਿ ਉਹਨਾਂ ਨੇ ਉਸ ਰਾਗੀ ਸਿੰਘ ਦਾ ਹੱਥ ਫੜ ਕੇ ਕਿਹਾ, ਕਦੇ ਗੋਬਿੰਦਪੁਰਾ ਦੇਖਿਆ ਹੈ? ਰਾਗੀ ਸਿੰਘ ਵੀ ਬਹੁਤ ਪਹੁੰਚੇ ਹੋਏ ਸਨ। ਕਹਿੰਦੇ ਕਈ ਦਿਨ ਉਹਨਾਂ ਨੂੰ ਸੁਰਤ ਨਾ ਰਹੀ ਕਿ ਉਹ ਕਿੱਥੇ ਨੇ, ਕਿ ਵਾਕਿਆ ਹੀ ਉਹ ਬੇਗਮਪੁਰਾ ਪਹੁੰਚ ਗਏ ਸਨ। ਤੁਹਾਨੂੰ ਜੋੜਨ ਵਾਲੀ ਇੱਕ ਕੜੀ ਆ ਜਾਵੇ, ਗੁਰੂ ਹਨੇਰਾ ਦੂਰ ਭਜਾਉਣ ਵਾਲਾ, ਨਾਮੇ ਨਾਰਾਇਣ ਨਾਹੀ ਭੇਦ। ਜਦੋਂ ਅਸੀਂ ਨਾਮਦੇਵ ਜੀ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੀ ਇਸ ਅਵਸਥਾ ਦੀ ਗੱਲ ਕਰਦੇ ਹਾਂ, ਜਦੋਂ ਕਹਿੰਦੇ ਆ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਕੋਈ ਸ਼ਬਦਾਂ ਦੀ ਅਵਸਥਾ ਨਹੀਂ, ਇਹ ਸਬਲਾਈਮ ਸਿਚੁਏਸ਼ਨ ਹੈ। ਇਹ ਉਹ ਅਵਸਥਾ ਹੈ ਜਿਹਨੂੰ ਅਸੀਂ ਸਪਿਰਚੁਅਲ ਹਾਈਟ ਦੀ ਸਿਖਰ ਕਹਿੰਦੇ ਹਾਂ ਕਿ ਜਦੋਂ ਦੇਖੋ ਸਾਨੂੰ ਸਾਰਿਆਂ ਨੂੰ ਫਰਕ ਪਤਾ ਲੱਗਦਾ ਹੈ। ਤੁਸੀਂ ਦੇਖੋ ਕਿ ਜਦੋਂ ਭਗਤ ਨਾਮਦੇਵ ਜੀ ਦੀ ਅਸੀਂ ਗੱਲ ਕਰਦੇ ਹਾਂ, ਪ੍ਰਸ਼ਾਦਾ ਚੌਂਕੇ 'ਚ ਪਿਆ ਹੋਇਆ ਸੀ, ਇੱਕ ਕੁੱਤਾ ਆਇਆ, ਉਹ ਰੋਟੀ ਲੈ ਕੇ ਦੌੜ ਗਿਆ। ਹੁਣ ਉਹਨਾਂ ਨੂੰ ਕਿੰਨਾ ਕਿੰਨੀ ਡੀਪ ਨੌਲੇਜ ਹੈ ਇਸ ਗੱਲ ਦੀ ਕਿ ਇਹਦੀ ਆਤਮਾ 'ਚ ਵੀ ਉਹੀ ਰੱਬ ਹੈ ਜਿਹੜਾ ਰੱਬ ਹਰ ਇੱਕ 'ਚ ਵਸਦਾ ਹੈ। ਭਗਤ ਜੀ ਮਗਰ ਮਗਰ ਜਾਂਦੇ ਨੇ ਕਿ ਪ੍ਰਸ਼ਾਦਾ ਸੁੱਕਾ ਸੀ, ਪ੍ਰਸ਼ਾਦਾ ਖੁਸ਼ਕ ਸੀ। ਹੇ ਮਹਾਰਾਜ, ਹੇ ਮਹਾਰਾਜ, ਇਹ ਚੋਪੜਿਆ ਨਹੀਂ ਸੀ, ਤੁਸੀਂ ਖੁਸ਼ਕ ਪ੍ਰਸ਼ਾਦਾ ਛਕ ਗਏ। ਤੁਸੀਂ ਸੋਚੋ, ਤੁਹਾਡੇ ਘਰ ਦੀ ਚੰਗੇਰ ਚੋਂ ਕੁੱਤਾ ਰੋਟੀ ਲੈ ਜਾਵੇ, ਤੁਸੀਂ ਕੀ ਕਰੋਗੇ? ਅਸੀਂ ਡੰਡਾ ਮਾਰਾਂਗੇ, ਅਸੀਂ ਸੋਟੀ ਮਾਰਾਂਗੇ, ਸਾਨੂੰ ਉਹਦੇ ਚੋਂ ਭਗਵਾਨ ਦੇ ਦਰਸ਼ਨ ਨਹੀਂ ਹੁੰਦੇ। ਜਿਹੜਾ ਭਗਤ ਹੈ ਉਹਦਾ ਤੇ ਪਰਮੇਸ਼ਰ 'ਚ ਕੋਈ ਫਰਕ ਨਹੀਂ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਕੋਈ ਫਰਕ ਨਹੀਂ, ਕੋਈ ਡਿਫਰੈਂਸ ਹੈ ਹੀ ਨਹੀਂ ਹੈਗਾ। ਜਦੋਂ ਭਗਤ ਸਾਹਿਬ ਛੋਟੇ ਸੀਗੇ, ਉਹਨਾਂ ਦੇ ਪਿਤਾ ਜੀ ਮੰਦਰ 'ਚ ਭੋਗ ਲਵਾਉਂਦੇ ਸੀ ਤੇ ਉਹਨਾਂ ਨੂੰ ਇਹ ਸਟੋਰੀ ਬਿਲਕੁਲ ਧੰਨੇ ਭਗਤ ਦੇ ਨਾਲ ਰਲਦੀ ਮਿਲਦੀ ਹੈ ਕਿ ਉਹਨਾਂ ਨੂੰ ਕਹਿੰਦੇ ਕਿ ਮੈਂ ਕਿਤੇ ਬਾਹਰ ਜਾ ਰਿਹਾ ਤੇ ਇਹ ਪੁੰਡਰਪੁਰ ਮੰਦਰ ਦੀ ਘਟਨਾ ਹੈ, ਕਹਿੰਦੇ ਨੇ ਕਿ ਮੈਂ ਜਾ ਰਿਹਾ ਹਾਂ ਤੇ ਤੁਸੀਂ ਮਹਾਰਾਜ ਨੂੰ ਭੋਗ ਲਵਾਉਣਾ ਹੈ, ਤੁਹਾਡਾ ਕੰਮ ਹੈ ਕਿ ਤੁਸੀਂ ਮਗਰੋਂ ਭੋਗ ਲਵਾਉਣਾ, ਦੁੱਧ ਦਾ ਭੋਗ ਲਵਾਉਣਾ, ਗਾਂ ਦਾ ਦੁੱਧ ਚੋ ਕੇ ਉਸ ਦਾ ਭੋਗ ਲਵਾਉਣਾ। ਤੇ ਬਾਣੀ ਦੇ ਵਿੱਚ ਇਵੇਂ ਆਉਂਦਾ ਹੈ, ਸੋਇਨ ਕਟੋਰੀ ਅੰਮ੍ਰਿਤ ਭਰੀ, ਸੋਇਨ ਸੋਨੇ ਵਰਗੀ ਕਟੋਰੀ ਉਹਨਾਂ ਦੇ ਪਿਤਾ ਜੀ ਨੇ ਲਾਈ ਹੋਈ ਹੈ ਤੇ ਭਗਤ ਜੀ ਨੇ ਗਾਂ ਨੂੰ ਚੋ ਕੇ ਉਹ ਕਟੋਰੀ ਭਰ ਲਈ ਹੈ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈਣਾ ਮੈਂ ਹਰ ਆਗੇ ਧਰੀ। ਭਗਤ ਨਾਮਦੇਵ ਜੀ ਨੇ ਲਿਆ ਕੇ ਉਹ ਮੰਦਰ 'ਚ ਸਾਹਮਣੇ ਰੱਖ ਦਿੱਤੀ ਭਗਵਾਨ ਦੇ ਤੇ ਕੀ ਕਹਿੰਦੇ ਆ? ਦੂਧ ਪੀਓ ਗੋਬਿੰਦੇ ਰਾਏ। ਹੇ ਗੋਬਿੰਦ, ਹੇ ਗੋਪਾਲ, ਹੇ ਸੱਚੇ ਪਾਤਸ਼ਾਹ, ਦੁੱਧ ਪੀਓ, ਦੂਧ ਪੀਓ ਮੇਰੋ ਮਨ ਪਤਿਆਏ, ਤੇ ਫਿਰ ਮੇਰਾ ਮਨ ਬਹੁਤ ਪ੍ਰਸੰਨ ਹੋਏਗਾ। ਹੇ ਗੋਬਿੰਦ, ਜੇ ਤੁਸੀਂ ਇਹ ਦੁੱਧ ਛਕ ਲੈਂਦੇ ਹੋ। ਨਹੀਂ ਤਾਂ ਘਰ ਕੋ ਬਾਪ ਰਿਸਾਏ, ਨਹੀਂ ਤਾਂ ਮੇਰਾ ਬਾਪੂ ਰੁੱਸ ਜਾਏਗਾ, ਮੇਰੀ ਬੜੀ ਸਖਤ ਡਿਊਟੀ ਲਾ ਕੇ ਗਏ ਆ, ਅੱਜ ਭਗਵਾਨ ਨੂੰ ਦੁੱਧ ਪਿਲਾਉਣਾ ਹੈ। ਤੇ ਤੁਸੀਂ ਦੇਖੋ ਕਿੰਨਾ ਪ੍ਰੇਮ ਅਵਸਥਾ, ਨਾਮੇ ਨਾਰਾਇਣ ਨਾਹੀ ਭੇਦ। There is no difference between devotee and devotion. ਕੋਈ ਫਰਕ ਨਹੀਂ ਹੈਗਾ। ਏਕ ਭਗਤ ਮੇਰੇ ਹਿਰਦੇ ਵਸੇ, ਨਾਮੇ ਦੇਖ ਨਰਾਇਣ ਹਸੇ। ਇਹ ਅਰਜ਼ੋਈ, ਇਹ ਮਿੰਨਤ, ਇਹ ਤਰਲਾ, ਇਹ ਪ੍ਰੇਮ, this is The height of ਪ੍ਰੇਮਾ ਭਗਤੀ, ਕਿ ਪ੍ਰੇਮਾ ਭਗਤੀ ਦਾ ਸਿਖਰ ਹੈ ਕਿ ਰੱਬ ਪ੍ਰੇਮ ਦੇ ਨਾਲ ਹੀ ਵਸ ਆਉਂਦਾ ਆ, ਉਹ ਕਿਸੇ ਚੀਜ਼ ਦੇ ਨਾਲ ਵਸ ਨਹੀਂ ਆਉਂਦਾ। ਤੇ ਉਸ ਵੇਲੇ ਦੂਧ ਪਿਆਏ ਭਗਤ ਘਰ ਗਿਆ। ਮਹਾਰਾਜ ਆਉਂਦੇ ਨੇ, ਭਗਤ ਨਾਮਦੇਵ ਜੀ ਦੁੱਧ ਪਿਲਾਉਂਦੇ ਨੇ ਭਗਵਾਨ ਨੂੰ, ਤੇ ਫਿਰ ਉਹ ਘਰ ਜਾਂਦੇ ਨੇ। ਨਾਮੇ ਹਰ ਕਾ ਦਰਸ਼ਨ ਭਇਆ, ਤੇ ਨਾਮਦੇਵ ਜੀ ਨੂੰ ਐਵੇਂ ਪਰਮੇਸ਼ਰ ਦਾ ਦਰਸ਼ਨ ਹੁੰਦਾ। ਰੱਬ ਸਿਰਫ ਪ੍ਰੇਮ ਦਾ ਭੁੱਖਾ ਆ, ਨਾ ਉਹਨੂੰ ਕਿਸੇ ਦਾ ਪੈਸਾ ਚਾਹੀਦਾ, ਨਾ ਕਿਸੇ ਦੀ ਧਨ ਦੌਲਤ ਚਾਹੀਦੀ ਹੈ, ਨਾ ਕਿਸੇ ਦਾ ਕੁਝ ਹੋਰ ਚਾਹੀਦਾ। ਰੱਬ ਤਾਂ ਪ੍ਰੇਮ ਦਾ ਆ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਦੇਖੋ, ਜਿੰਨੇ ਵੀ ਦੁਨੀਆ ਦੇ ਭਗਤ ਹੋਏ ਨੇ, ਉਹਨਾਂ ਨੇ ਰੱਬ ਨੂੰ ਸਿਰਫ ਪ੍ਰੇਮ ਦੇ ਨਾਲ ਵਸ ਚ ਕੀਤਾ। ਇੱਕ ਅਗਲੀ ਘਟਨਾ ਆਉਂਦੀ ਆ ਕਿ ਜਦੋਂ ਹਾਕਮ ਜਿਹੜਾ ਆ ਉਹ ਉਹਨਾਂ ਨੂੰ ਕੀ ਪਤਾ ਕਿ ਇਹ ਭਗਤ ਜੀ ਨੇ, ਇਹ ਨਾਮਦੇਵ ਜੀ ਨੇ, ਕਿੱਡੀ ਸਮਰੱਥਾ ਵਾਲੇ ਨੇ। ਉਹ ਕਹਿੰਦਾ, ਉਹ ਹਾਕਮ ਕਹਿੰਦਾ ਕਿ ਇਹ ਵਛੇਰੀ ਚੱਕੋ, ਇਹ ਤੁਸੀਂ ਵਛੇਰੀ ਚੱਕੋ। ਮਹਾਰਾਜ ਨੂੰ ਕੋਈ ਫਰਕ ਨਹੀਂ ਪੈਂਦਾ, ਭਗਤ ਜੀ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਬਲ ਬਲ ਜਾਊ ਹਉ ਬਲ ਬਲ ਜਾਊ। ਉਹਨਾਂ ਨੂੰ ਫਰਕ ਹੀ ਨਹੀਂ। ਗੋਬਿੰਦ ਗੋਬਿੰਦ ਗੋਬਿੰਦ, ਹਰ ਜਗ੍ਹਾ ਉਹਨਾਂ ਨੂੰ ਰੱਬ ਦਿਸ ਰਿਹਾ। ਉਹਨਾਂ ਲਈ ਕੋਈ ਵੀ ਕੈਰੈਕਟਰ ਛੋਟਾ ਨਹੀਂ, ਕੋਈ ਵੀ ਕੈਰੈਕਟਰ ਵੱਡਾ ਨਹੀਂ, ਆਲ are the ਡਿਵਾਈਨਸ। ਉਹਨਾਂ ਲਈ ਸਭ ਕੁਝ ਰੱਬ ਹੈ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮੰਗੋਲ। ਨੋ ਡਿਫਰੈਂਸ। ਉਹਨਾਂ ਨੂੰ ਨਹੀਂ ਪਤਾ ਇਹ ਕੋਈ ਹਾਕਮ ਹੈ, ਇਹ ਕੀ ਹੈ, ਮੈਨੂੰ ਜ਼ੋਰ ਜ਼ਬਰਦਸਤੀ ਕਰਦੇ ਨੇ। ਉਹਨਾਂ ਨੇ ਤਾਂ ਸਿਰਫ ਹਰ ਇੱਕ ਵਿੱਚੋਂ ਰੱਬ ਦੇ ਦਰਸ਼ਨ ਕੀਤੇ। ਇਸੇ ਵਾਰ ਕਿਹਾ ਜਾਂਦਾ, ਮਤਲਬ ਜੋ ਅਸੀਂ ਸਾਡੀ ਯਾਦ ਦੱਸਦੀ ਹੈ ਕਿ ਭਗਤ ਨਾਮਦੇਵ ਜੀ ਨੂੰ ਬਹੱਤਰ ਵਾਰ ਪਰਮੇਸ਼ਰ ਦੇ ਦਰਸ਼ਨ ਹੋਏ। ਇਹ ਤਾਂ ਸੀਨਾ ਬਸੀਨਾ ਗੱਲ ਤੁਰੀ ਆ ਰਹੀ ਹੈ, ਬਟ ਦੇਖਿਆ ਜਾਵੇ ਤਾਂ ਭੇਦ ਕੋਈ ਨਹੀਂ ਸੀ। ਤਰਲੋਚਨ ਜੀ ਦੀ ਮਨ ਦੀ ਅਵਸਥਾ ਕਈ ਵਾਰੀ ਉਹਨਾਂ ਨੂੰ ਸਵਾਲ ਜਵਾਬ ਕਰਦੀ ਆ। ਉਹ ਸੋਚਦੇ ਕਿ ਸ਼ਾਇਦ ਇਹ ਕੱਪੜਾ ਛਾਪਦੇ ਆ, ਇਹਨਾਂ ਦਾ ਧਿਆਨ ਮਾਇਆ ਮੁਖੀ ਹੈ। ਬਟ ਉਹ ਕਹਿੰਦੇ ਹੱਥ ਕਾਰ ਵੱਲ ਦਿਲ ਯਾਰ ਵੱਲ, ਨਾ ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਬੀਰ ਜੀ ਇਹ ਗੱਲ ਕਹਿੰਦੇ ਨੇ ਉਹਨਾਂ ਦੇ ਬਾਰੇ ਵਿੱਚ। ਗੁਰਬਾਣੀ ਦੇ ਵਿੱਚ ਵੀ ਦੇਖੋ ਬਹੁਤ ਜ਼ਿਕਰ ਆਉਂਦਾ ਭਗਤ ਜੀ ਦੇ ਬਾਰੇ ਵਿੱਚ, ਬਹੁਤ ਸਾਰੀਆਂ ਐਗਜ਼ਾਮਪਲਸ ਨੇ।
ਫਿਰ ਦੇਖੋ ਪੰਨਾ ਗਿਆਰਾਂ ਸੌ ਚੌਂਹਠ ਤੇ ਸਾਹਿਬੇ ਕਮਾਲ ਸਰਵਰੇ ਕਾਇਨਾਤ ਮਹਾਰਾਜ ਹਾਜ਼ਰ ਨਾਜ਼ਰ ਨੇ। ਇਹ ਇਹਨਾਂ ਦੇ ਪੰਨਾ ਗਿਆਰਾਂ ਸੌ ਚੌਂਹਠ ਤੇ ਇਹ ਗੱਲ ਅੰਕਿਤ ਹੈ ਕਿ ਜਦੋਂ ਭਗਤ ਜੀ ਮੰਦਰ ਗਏ, ਮੰਦਰ ਗਏ ਤੇ ਉਸ ਵੇਲੇ ਇਹਨਾਂ ਨੇ ਜਾ ਕੇ ਆਪਣੇ ਛੈਣੇ ਵਜਾ ਕੇ ਰੱਬ ਦੀ ਉਸਤਤ ਸ਼ੁਰੂ ਕਰ ਦਿੱਤੀ, ਪਰਮੇਸ਼ਰ ਦੀ ਉਸਤਤ ਸ਼ੁਰੂ ਕਰ ਦਿੱਤੀ। ਤੇ ਇਹ ਗੱਲ ਜਿਹੜੇ ਸੀ ਮੁਤੱਸਬੀ ਪੰਡਤਾਂ ਨੂੰ ਇਹ ਗੱਲ ਪਸੰਦ ਨਾ ਆਈ ਕਿ ਪੰਡਤ ਅਸੀਂ ਆ, ਮੰਦਰ ਸਾਡਾ ਆ, ਸੇਵਾ ਕੰਮ ਕਾਰ ਅਸੀਂ ਕਰਦੇ ਆ, ਤੇ ਭਗਤ ਜੀ ਆ ਕੇ ਆਪਣਾ ਦੇਖੋ ਇੱਥੇ ਗਾਉਣ ਲੱਗ ਗਏ ਨੇ। ਉਹ ਤਾਂ ਬੜੇ ਉੱਚੇ ਵੇਸ਼ ਵਿੱਚ ਸੀ, ਉਹਨਾਂ ਦੀ ਅਵਸਥਾ ਅਕਹਿ ਆ, ਸ਼ਬਦਾਂ 'ਚ ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਮਹਾਰਾਜ ਦੀ ਜਿਹੜਾ ਸ਼ਬਦ ਦਰਜ ਹੈ, ਸੈਲਫ ਪ੍ਰੋਜੈਕਸ਼ਨ ਭਗਤ ਨਾਮਦੇਵ ਜੀ ਦੀ। ਹਸਤ ਖੇਲਤ ਤੇਰੇ ਦੇਹੁਰੇ ਆਇਆ। ਭਗਤ ਨਾਮਦੇਵ ਜੀ ਹੱਸਦੇ ਖੇਡਦੇ ਪਰਮੇਸ਼ਰ ਦੇ ਦੇਹਰੇ ਚ, ਉਹਦੇ ਮੰਦਰ ਦੇ ਵਿੱਚ ਆਂਦੇ ਆ, ਬਹਿੰਦੇ ਆ। ਭਗਤ ਕਰਤ ਨਾਮਾ ਪਕੜ ਉਠਾਇਆ। ਉਹ ਸ਼ਬਦ ਪੜ੍ਹ ਰਹੇ ਸੀ, ਨਾਮ ਸਿਮਰਨ ਕਰ ਰਹੇ ਸੀ ਤੇ ਉਹਨਾਂ ਨੂੰ ਉੱਥੋਂ ਪਾਂਡੇ ਆ ਕੇ ਉਠਾ ਦਿੰਦੇ ਆ। ਕਿਉਂ ਉਠਾ ਦਿੰਦੇ ਆ? ਹੀਨੜੀ ਜਾਤ ਮੇਰੀ ਜਾਤੇ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਅਨੋਇਡ ਵਿਦ ਗੋਡ, ਰੱਬ ਨੂੰ ਇੱਕ ਉਲਾਮਾ ਦਿੰਦੇ ਆ ਕਿ ਤੂੰ ਮੈਨੂੰ ਛੀਪੇ ਛੀਪੇ ਦੀ ਜਾਤ 'ਚ ਭੇਜਤਾ ਨਾ, ਤਾਂ ਮੈਨੂੰ ਚੱਕ ਕੇ ਇੱਥੋਂ ਬਾਹਰ ਮਾਰਿਆ ਉਹਨਾਂ ਨੇ। ਜੇ ਕੋਈ ਮੇਰੀ ਉੱਚੀ ਜਾਤ ਹੁੰਦੀ ਤੇ ਅੱਜ ਮੰਦਰ ਦੇ ਪੁਜਾਰੀ ਮੈਨੂੰ ਕੁਝ ਨਾ ਕਹਿੰਦੇ। ਫਿਰ ਕੀ ਹੋਇਆ, ਜਦੋਂ ਉਠਾਇਆ ਉਹਨਾਂ ਨੇ ਆਪਣੀ ਕੰਬਲੀ ਜਿਹੜੀ ਸੀ ਮੋਢੇ ਤੇ, ਜਿੱਦਾਂ ਮੋਢੇ ਤੇ ਪਈ ਸੀ, ਉਹ ਪੁੱਠੀ ਕਰਕੇ ਲੈ ਲਈ। ਲੈ ਕਮਲੀ ਚੱਲਿਓ ਪਲਟਾਏ, ਪਿਛਲੇ ਪਾਸੇ ਚਲੇ ਗਏ, ਪਲਟ ਕੇ ਚਲੇ ਗਏ ਮੰਦਰ ਦੇ ਪਿੱਛੇ, ਪਿਛਵਾੜਾ ਜਿਹੜਾ ਪਿਛਲਾ ਪਾਸਾ, ਉਹਨਾਂ ਨੂੰ ਕਿਹਾ ਸੀ ਕਿ ਪਿੱਛੇ ਜਾ ਕੇ ਬਹਿ, ਮੋਹਰੇ ਤੇਰੀ ਜਗ੍ਹਾ ਨਹੀਂ। ਲੈ ਕਮਲੀ ਚੱਲਿਓ ਪਲਟਾਏ, ਦੇਹਰੇ ਪਾਛੇ ਬੈਠਾ ਜਾਏ। ਅੱਗੇ ਜਿਹੜਾ ਸਿਖਰ ਆ, ਜਿਉਂ ਜਿਉਂ ਨਾਮਾ ਹਰ ਗੁਣ ਉਚੜੇ ਉਚਰੇ, ਭਗਤ ਜਨਾ ਕਾ ਦੇਹੁਰਾ ਫਿਰੇ। ਤੁਸੀਂ ਦੇਖੋ, ਇੱਕ ਅਸੀਂ ਐਗਜ਼ਾਮਪਲ ਸਾਡੇ ਕੋਲ ਹੈ, ਜਦੋਂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ, ਧੰਨ ਨਿਰੰਕਾਰ, ਉਹਨਾਂ ਨੇ ਕਾਬਾ ਫੇਰਿਆ ਸੀ। ਸਾਡੇ ਕੋਲ ਦੂਜੀ ਐਗਜ਼ਾਮਪਲ, ਜਦੋਂ ਇੰਨਾ ਭਾਰੀ ਮੰਦਰ, ਜਦੋਂ ਤੁਸੀਂ ਮੰਦਰ ਦੇ ਦਰਸ਼ਨ ਕਰੋਗੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਐਡਾ ਭਾਰੀ ਮੰਦਰ ਕਿਵੇਂ ਘੁੰਮ ਗਿਆ। ਤੇ ਪਰਮੇਸ਼ਰ ਜਦੋਂ ਵਿਰਾਟ ਰੂਪ ਵਿੱਚ ਉੱਥੇ ਪ੍ਰਗਟ ਹੋਏ ਤੇ ਉਹਨਾਂ ਨੇ ਉਹ ਮੰਦਰ ਫੇਰ ਦਿੱਤਾ। ਤੇ ਇਹ ਘਟਨਾ ਜਿਹੜੀ ਹੈ ਇੰਨੇ ਸੋਹਣੇ ਤਰੀਕੇ ਦੇ ਨਾਲ ਆਈ ਹੋਈ ਹੈ। ਇੱਕ ਹੋਰ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਾਂਗੀ। ਭਗਤ ਜੀ ਆਪਣੀ ਅਵੇਸ਼ ਵਿੱਚ ਬੈਠੇ ਹੋਏ ਸਨ।
ਤੇ ਉਸ ਵੇਲੇ ਇੱਕ ਬ੍ਰਾਹਮਣ ਔਰਤ ਆਂਦੀ ਹੈ ਜਿਹਨੂੰ ਕਿ ਜਿਸ ਦਾ ਕਿ ਪਤੀ ਮਰ ਗਿਆ ਹੁੰਦਾ ਤੇ ਉਸ ਨੂੰ ਉਹਦੇ ਨਾਲ ਸਤੀ ਹੋਣਾ ਹੁੰਦਾ। ਜਦੋਂ ਸਤੀ ਹੋਣਾ ਹੁੰਦਾ ਤੇ ਉਸਨੇ ਉਸ ਤੋਂ ਪਹਿਲਾਂ ਔਰਤ ਨੂੰ ਪੂਰਾ ਹਾਰ ਸ਼ਿੰਗਾਰ ਕਰਾਇਆ ਜਾਂਦਾ। ਉਸ ਔਰਤ ਨੇ ਪੂਰਾ ਹਾਰ ਸ਼ਿੰਗਾਰ ਕੀਤਾ ਹੋਇਆ ਸੀ ਤੇ ਬੜੀ ਸ਼ਰਧਾ ਤੇ ਪ੍ਰੇਮ ਦੇ ਨਾਲ ਉਹਨੇ ਭਗਤ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਭਗਤ ਜੀ ਨੇ ਉਹਨੂੰ ਅਸੀਸ ਦਿੱਤੀ, ਬੁੱਢ ਸੁਹਾਗਣ ਹੋਵੇ। ਹੁਣ ਤੁਸੀਂ ਦੇਖੋ, ਇੱਕ ਅਸੀਸ ਦਿੱਤੀ, ਬੁੱਢ ਸੁਹਾਗਣ ਹੋਵੇ, ਉਹਦਾ ਉਹਨੇ ਤੇ ਪਤੀ ਨਾਲ ਸਤੀ ਹੋਣਾ। ਤੁਸੀਂ ਦੇਖੋ, ਜਦੋਂ ਉਹ ਜਾਂਦੀ ਹੈ, ਉਹਦਾ ਪਤੀ ਉੱਠ ਖੜਦਾ। ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਕਹਿੰਦੇ ਨੇ ਕਿ ਜਦੋਂ ਪੂਰਨ ਬ੍ਰਹਮ ਗਿਆਨੀ, ਪੂਰਨ ਭਗਤ ਤੁਹਾਨੂੰ ਕੋਈ ਵੀ ਸ਼ਬਦ ਕਹਿ ਦਿੰਦੇ ਨੇ, ਉਹਨਾਂ ਦੇ ਸ਼ਬਦਾਂ ਤੇ ਪਹਿਰਾ ਦਿਓ। ਤੁਸੀਂ ਇੱਕ ਵੀ ਬਚਨ ਮੰਨ ਲੈਂਦੇ ਹੋ ਜ਼ਿੰਦਗੀ ਦੇ ਵਿੱਚ, ਤੁਹਾਡੀ ਪੂਰੀ ਜ਼ਿੰਦਗੀ ਸੌਰ ਜਾਂਦੀ ਆ। ਫਿਰ ਜਦੋਂ ਭਗਤ ਨਾਮਦੇਵ ਜੀ ਆਪਣੀ ਅਗਲੀ ਯਾਤਰਾ ਤੇ ਨਿਕਲਦੇ ਨੇ, ਦਿੱਲੀ ਵੱਲ ਨੂੰ ਸਾਧੂ ਸੰਤਾਂ ਦੀ ਮੰਡਲੀ ਦੇ ਨਾਲ ਜਾਂਦੇ ਨੇ ਤੇ ਉੱਥੇ ਦਿੱਲੀ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਉਹ ਆਪਣੀ ਸੰਤ ਮੰਡਲੀ ਦੇ ਨਾਲ ਕੀਰਤਨ ਕਰ ਰਹੇ ਹੁੰਦੇ ਨੇ, ਭਗ ਵਾਹਿਗੁਰੂ ਜੀ ਦੀ ਮਹਿਮਾ ਗਾਇਨ ਕਰ ਰਹੇ ਹੁੰਦੇ ਨੇ, ਸ਼ਰਧਾਲੂ ਆਉਂਦੇ ਨੇ। ਤੇ ਉਸ ਵੇਲੇ ਕੀ ਆਇਆ ਹੋਇਆ ਕਿ ਮੁਹੰਮਦ ਬਿਨ ਤੁਗਲਕ, ਜਿਹੜਾ ਕਿ ਉਸ ਵੇਲੇ ਬਾਦਸ਼ਾਹ ਸੀ, ਤੇ ਉਸ ਦੀ ਗਾਂ ਮਰ ਗਈ ਸੀ। ਉਹ ਉਸੇ ਗਾਂ ਦਾ ਦੁੱਧ ਪੀਂਦਾ ਸੀ ਤੇ ਲੋਕਾਂ ਨੇ ਕਿਹਾ ਕਿ ਇੱਕ ਸਾਧੂ ਸੰਤ ਫਿਰਦਾ, ਨਾਮਦੇਵ ਕਹਿੰਦੇ ਨੇ, ਤੁਸੀਂ ਉਹਨਾਂ ਨੂੰ ਬੁਲਾ ਕੇ ਦੇਖ ਲਓ, ਜੇ ਤੁਹਾਡੀ ਜਿਹੜੀ ਗਾਂ ਆ ਬਿਸਮਿਲ ਹੋ ਜਾਵੇ, ਜਿਉਂਦੀ ਹੋ ਜਾਵੇ। ਤੇ ਉਹਨਾਂ ਨੇ ਕਿਹਾ, ਭਗਤ ਜੀ ਨੇ ਕਿਹਾ ਕਿ ਸਭ ਕੁਝ ਪਰਮੇਸ਼ਰ ਦੇ ਅਧੀਨ ਹੈ, ਇਨਸਾਨ ਦੇ ਅਧੀਨ ਕੁਝ ਨਹੀਂ ਹੈ। ਮੈਂ ਇਦਾਂ ਦੀ ਕੋਈ ਕਰਾਮਾਤ ਜਾਂ ਕਿਸੇ ਗੱਲ ਵਿੱਚ ਯਕੀਨ ਨਹੀਂ ਕਰਦਾ, ਨਾ ਮੈਂ ਕਰਾਂਗਾ। ਉਹਨਾਂ ਨੇ ਭਗਤ ਜੀ ਨੂੰ ਬੰਨ੍ਹ ਕੇ ਇੱਕ ਖੂਨੀ ਹਾਥੀ ਦੇ ਪਿੱਛੇ ਦੇ ਸਾਹਮਣੇ ਸੁੱਟ ਦਿੱਤਾ। ਖੂਨੀ ਹਾਥੀ ਜਿਹੜਾ ਸੀ ਉਹ ਬੜਾ ਮੰਨਿਆ ਜਾਂਦਾ ਕਿ ਉਹ ਬੜਾ ਖਰੂਦੀ ਸੀਗਾ। ਤੇ ਭਗਤ ਦੇਵ ਜੀ ਫਿਰ ਵੀ ਅਡੋਲ ਰਹੇ, ਕਿਉਂਕਿ ਉਹਨਾਂ ਨੂੰ ਤਾਂ ਪਰਮੇਸ਼ਰ ਦਾ ਮਾਣ ਸੀ, ਪਰਮੇਸ਼ਰ ਦਾ ਤਾਣ ਸੀ, ਪਰਮੇਸ਼ਰ ਦਾ ਓਟ ਸੀ, ਪਰਮੇਸ਼ਰ ਦਾ ਹੀ ਆਸਰਾ ਸੀ। ਬਾਦਸ਼ਾਹ ਨੇ ਕਿਹਾ ਕਿ ਮੈਂ ਤੁਹਾਨੂੰ ਸਾਢੇ ਸੱਤ ਘੜੀਆਂ ਦੀ ਮੋਹਲਤ ਦਿੰਦਾ ਹਾਂ, ਜੇ ਮੇਰੀ ਗਾਂ ਜਿਉਂਦੀ ਨਾ ਹੋਈ ਤਾਂ ਮੈਂ ਤੁਹਾਨੂੰ ਖਤਮ ਕਰ ਦਵਾਂਗਾ। ਤੇ ਸਰਵਰੇ ਕਾਇਨਾਤ ਜੀ ਦੇ ਗਿਆਰਾਂ ਸੌ ਪੈਂਹਠ ਅੰਗ ਦੇ ਉੱਤੇ ਲਿਖਿਆ ਹੈ ਕਿ ਇਹ ਇੰਨਾ ਭਿਆਨਕ ਸੀਨ ਦੇਖ ਕੇ ਰੁਦਨ ਕਰੇ ਨਾਮੇ ਕੀ ਮਾਈ, ਰੁਦਨ ਕਰੇ ਨਾਮੇ ਕੀ ਮਾਈ। ਮਾਵਾਂ ਦਾ ਦਿਲ ਹਮੇਸ਼ਾ ਹੀ ਬਹੁਤ ਛੋਟੇ ਹੁੰਦੇ ਨੇ, ਬਹੁਤ ਨਾਜ਼ੁਕ ਹੁੰਦੇ ਨੇ। ਉਹ ਆਪਣੇ ਪੁੱਤ ਦਾ ਦੁੱਖ ਦਰਦ ਨਹੀਂ ਦੇਖ ਸਕਦੀਆਂ, ਨਹੀਂ ਸਹਿ ਸਕਦੀਆਂ। ਉਹ ਕੀ ਕਹਿੰਦੀ ਹੈ? ਛੋੜ ਰਾਮ ਕੀ, ਰਾਮ ਰਾਮ ਕਰਨਾ ਛੱਡ ਦੇ, ਭਜੇ ਖੁਦਾਏ। ਤੂੰ ਖੁਦਾ ਖੁਦਾ ਕਹਿ ਲੈ, ਤੂੰ ਨਾ ਰਾਮ ਰਾਮ ਕਰ। ਤੇ ਭਗਤ ਜੀ ਆਪਣੀ ਮਾਂ ਨੂੰ ਕਹਿੰਦੇ ਨੇ, ਹੌਸਲਾ ਦਿੰਦੇ, ਕੀ ਕਹਿੰਦੇ ਨੇ ਉਹਨੂੰ? ਉਹਨੂੰ ਫਿਰ ਡਾਂਟਦੇ ਵੀ ਨੇ। ਉਹ ਕਹਿੰਦੇ ਨੇ, ਨਾ ਹਉ ਤੇਰਾ ਪੁੰਗੜਾ, ਨਾ ਤੂੰ ਮੇਰੀ ਮਾਏ। ਤੇ ਹਾਥੀ ਕੀ ਕਰਦਾ? ਕਰੇ ਗਜਿੰਦ ਸੁੰਡ ਕੀ ਚੋਟ। ਹਾਥੀ ਆਪਣੀ ਸੁੰਡ ਦੇ ਨਾਲ ਨਾਮਦੇਵ ਜੀ ਨੂੰ ਚੱਕ ਚੱਕ ਕੇ ਮਾਰਦਾ ਹੈ। ਨਾਮਾ ਉਬਰੇ ਹਰ ਕੀ ਓਟ, ਨਾਮਾ ਉਬਰੇ ਹਰ ਕੀ ਓਟ। ਇਸ ਤਰ੍ਹਾਂ ਭਗਤ ਜੀ ਦੇ ਜੀਵਨ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ, ਜਿਨ੍ਹਾਂ ਘਟਨਾਵਾਂ ਤੋਂ ਸਾਨੂੰ ਇਹ ਵਾਕਈ ਲੱਗਦਾ ਹੈ, ਨਾਮੇ ਨਰਾਇਣ ਨਾਹੀ ਭੇਦ। ਜਦੋਂ ਅਸੀਂ ਆਸਾ ਦੀ ਵਾਰ ਸਵੇਰੇ ਸੁਣਦੇ ਹਾਂ, ਆਸਾ ਦੀ ਵਾਰ ਵਿੱਚ ਆਉਂਦਾ ਹੈ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛੁਡਾਇਆ। ਤੁਸੀਂ ਦੇਖੋ ਕਿੰਨੀ ਉਸਤਤ। ਅਸੀਂ ਸਵੇਰੇ ਹਰ ਇੱਕ ਸਥਾਨ ਤੇ ਜਦੋਂ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਪਹਿਲੀ ਬਾਣੀ ਪੜ੍ਹੀ ਜਾਂਦੀ ਹੈ ਆਸਾ ਰਾਗ ਦੀ, ਤੇ ਆਸਾ ਦੇ ਵੇਲੇ ਆਸਾ ਦੀ ਵਾਰ ਹੀ ਪੜ੍ਹੀ ਜਾਂਦੀ ਹੈ, ਤਾਂ ਉਸ ਵੇਲੇ ਹਰ ਗੁਰਦੁਆਰੇ ਵਿੱਚ ਭਗਤ ਜੀ ਦੀ ਉਸਤਤ ਹੁੰਦੀ ਹੈ। ਫਿਰ ਅੱਗੇ ਗੁਰੂ ਅਰਜਨ ਦੇਵ ਜੀ ਵੀ ਲਿਖਦੇ ਨੇ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਠ ਦਾਮ ਕੋ ਛੀਪਰਾ ਹੋਇਓ ਲਖੀਣਾ। ਇੱਕ ਜਿਹਨੂੰ ਲੋਕ ਛੀਪਾ ਛੀਪਾ ਕਹਿੰਦੇ ਸੀ, ਇੱਕ ਜਿਹਨੂੰ ਲੋਕ ਛੋਟੀ ਜਾਤ ਦਾ, ਹੀਨੜੀ ਜਾਤ ਮੇਰੀ ਜਾਤ ਮਜਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਤੇ ਉਹ ਜਿਹੜਾ ਸੀ ਲੱਖਾਂ ਦਾ ਹੋ ਗਿਆ, ਸਾਰੀ ਲੋਕਾਈ ਨੂੰ ਰਾਹ ਦੇਣ ਵਾਲਾ ਹੋ ਗਿਆ। ਦੇਖੋ, ਇਹ ਉਹਨਾਂ ਦੀ ਮਹਾਨਤਾ ਸ਼ਬਦਾਂ 'ਚ ਨਹੀਂ ਪਰੋਈ ਜਾ ਸਕਦੀ। ਸਾਡੇ ਜਿੰਨੇ ਵੀ ਸ਼ਬਦ ਨੇ ਉਹ ਊਣੇ ਨੇ। ਇੱਕ ਵਾਰ ਇੱਕ ਹੋਰ ਘਟਨਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਭਗਤ ਜੀ ਦੀ ਜਿਹੜੀ ਛੰਨ ਹੈ ਉਹਨੂੰ ਅੱਗ ਲੱਗ ਜਾਂਦੀ ਹੈ। ਉਹਨਾਂ ਦੀ ਛੋਟੀ ਜਿਹੀ ਛੰਨੜੀ ਸੀ, ਛੰਨ ਸੀ, ਹੱਟ ਸੀ, ਉਸ ਨੂੰ ਅੱਗ ਲੱਗ ਜਾਂਦੀ ਹੈ। ਤਾਂ ਭਗਵਾਨ ਦਾ ਕੌਤਕ ਆਪਣੇ ਨੇ, ਸ਼ਾਇਦ ਭਗਵਾਨ ਜਿਹੜੇ ਨੇ ਉਹ ਖੁਦ ਛੰਨ ਨਵੀਂ ਬਣਾਉਣਾ ਚਾਹੁੰਦੇ ਸੀ, ਤੇ ਜਦੋਂ ਭਗਵਾਨ ਆਪ ਆ ਕੇ ਛੰਨ ਬੰਨ੍ਹਦੇ ਨੇ, ਇੰਨੀ ਸੋਹਣੀ ਛੰਨ ਬੰਨ੍ਹਦੇ ਨੇ ਕਿ ਜਿੰਨੀ ਸੋਹਣੀ ਛੰਨ ਦਾ ਤੁਸੀਂ ਤਸੱਵਰ ਵੀ ਨਹੀਂ ਕਰ ਸਕਦੇ।
ਮਹਾਰਾਜ ਦੀ ਬਾਣੀ ਵਿੱਚ ਆਉਂਦਾ ਹੈ, ਪਾੜ ਪੜੋਸਨ ਪੂਛ ਲੈ ਨਾਮਾ, ਕਾਪੈ ਸ਼ਾਨ ਸ਼ਵਾਈ ਹੋ। ਜਿਹੜੀ ਪੜੋਸਨ ਸੀ, ਜਿਹੜੀ ਗਵਾਂਢਣ ਸੀ, ਉਹ ਪੁੱਛਦੀ ਹੈ ਨਾਮਦੇਵ ਜੀ ਨੂੰ ਕਿ ਤੁਸੀਂ ਛੰਨ ਕਿੱਥੋਂ ਬਣਵਾਈ ਹੈ? ਤੋਪੈ ਦੁੱਗਣੀ ਮਜ਼ਦੂਰੀ ਦੇਹੋ, ਮੋਕੋ ਬੇਡੀ ਦੇਤ ਦੇਹੋ ਬਤਾਈ ਹੋ। ਮੈਨੂੰ ਉਸ ਬੇਡੀ ਬਾਰੇ ਦੱਸ, ਉਹ ਛੰਨ ਬਣਵਾਉਣ ਵਾਲੇ ਬਾਰੇ ਦੱਸ ਜਿੰਨੇ ਤੇਰੀ ਇਹ ਛੰਨ ਬਣਾਈ ਹੈ। ਉਹ ਅੱਗਿਓਂ ਕੀ ਕਹਿੰਦੇ ਨੇ ਭਗਤ ਜੀ? ਰੀ ਬਾਈ ਬੇਟੀ ਦੇ ਨਾ ਜਾਈ, ਦੇਖ ਬੇਡੀ ਰਹਿਓ ਸਮਾਈ। ਉਹ ਡਿਫਾਈਨ ਕਰਦੇ ਨੇ ਕਿ ਬੇੜੀ ਕੌਣ ਹੈ, ਇਹਦਾ ਕਰਤਾ ਪੁਰਖ ਕੌਣ ਨੇ, ਪਰਮੇਸ਼ਰ ਕੌਣ ਨੇ ਜਿਨ੍ਹਾਂ ਨੇ ਇਹ ਛੰਨ ਬਣਾਈ ਹੈ। ਇਹ ਦੁਨਿਆਵੀ ਗੱਲ ਨਹੀਂ, ਇਹ ਕੋਈ ਦੁਨੀਆ ਦਾ ਪੁਰਖ ਨਹੀਂ, ਇਹ ਕੋਈ ਦੁਨੀਆ ਦਾ ਬੰਦਾ ਨਹੀਂ, ਇਹ ਅਕਾਲ ਪੁਰਖ ਨੇ ਆ ਕੇ ਛੰਨ ਬਣਾਈ ਹੈ। ਹਮਰੇ ਬੇਡੀ ਪ੍ਰਾਣ ਆਧਾਰਾ, ਹਮਰੇ ਬੇਡੀ ਪ੍ਰਾਣ ਆਧਾਰਾ, ਬੇਡੀ ਪ੍ਰੀਤ ਮਜੂਰੀ ਮੰਗੇ, ਜੋ ਕੋ ਸ਼ਾਨ ਸ਼ਵਾਈ ਹੋ। ਤੇ ਜਿਹੜਾ ਸਾਰ ਅੰਸ਼ ਹੈ ਉਹ ਇਹੀ ਹੈ ਕਿ ਪ੍ਰੇਮਾ ਭਗਤੀ, ਉਹਨਾਂ ਦੀ ਪ੍ਰੇਮਾ ਭਗਤੀ ਇੰਨੀ ਸਬਲਾਈਮ ਸੀ, ਇੰਨੀ ਵਡੇਰੀ ਸੀ, ਇੰਨੀ ਵੱਡੀ ਸੀ ਕਿ ਉਹਨਾਂ ਦੀ ਪ੍ਰੇਮਾ ਭਗਤੀ ਕਰਕੇ ਤੁਸੀਂ ਜੇ ਅੱਜ ਬੈਠੇ ਹੋ ਤਾਂ ਬੜੇ ਵੱਡੇ ਭਾਗਾਂ ਵਾਲੇ, ਕਿਉਂਕਿ ਭਗਤ ਨਾਮਦੇਵ ਜੀ ਦੇ ਬਾਰੇ ਗੱਲ ਕਰਨੀ, ਉਹਨਾਂ ਬਾਰੇ ਸੁਣਨਾ, ਉਹਨਾਂ ਬਾਰੇ ਚਿੰਤਨ ਕਰਨਾ, ਉਹਨਾਂ ਬਾਰੇ ਜਾਗਰੂਕ ਹੋਣਾ, ਇਹ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਕਿਉਂਕਿ ਪ੍ਰੇਮਾ ਭਗਤੀ ਦਾ ਸਿਖਰ ਸੀ। ਮੈਂ ਤੁਹਾਡੀ ਸਾਰਿਆਂ ਦੀ, ਬੇਦੀ ਸਾਹਿਬ ਦੀ, ਆਏ ਹੋਏ ਸਾਰੇ ਪਤਵੰਤੇ ਸੱਜਣਾ ਦੀ, ਇਸ ਨਾਮਦੇਵ ਭਵਨ ਜੀ ਵਾਲੀ ਕਮੇਟੀ ਦੀ, ਸੰਧੂ ਸਾਹਿਬ ਦੀ, ਆਪਣੇ ਹਸਬੈਂਡ ਸਰਦਾਰ ਪਰਮਿੰਦਰ ਸਿੰਘ ਬਰਿਆਣਾ ਦੀ, ਜਿਹੜੇ ਮੈਨੂੰ ਲੈ ਕੇ ਆਏ। Otherwise this was not possible for me to come here and to talk with you. This is possible due to him. ਮੈਂ ਉਹਨਾਂ ਸਾਰਿਆਂ ਦਾ ਬੜੀ ਮਸ਼ਕੂਰ ਹਾਂ, ਬੜੇ ਧੰਨਵਾਦੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।